ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ 'ਚ। ਲੈ ਕੇ ਹਾਜ਼ਰ ਹੋਏ ਹਾਂ ਅੱਜ ਨਵੀਂ ਆਈਟਮ, digital denting ਤੇ ਉੱਤੇ ਪ੍ਰਿੰਟ ਨੇ, ਮੈਚਿੰਗ ਸੂਟ ਨੇ, ਜੋ ਕਿ ਬਾਜ਼ਾਰ ਦੇ ਵਿੱਚ ਅੱਠ ਨੌ ਸੌ ਹਜ਼ਾਰ ਦੀ ਰੇਂਜ 'ਚ ਵਿਕ ਰਿਹਾ ਸੂਟ। ਮੱਤੀ ਵਾਲਿਆਂ ਦੇ ਸ਼ੋਰੂਮ 'ਚ ਧਮਾਕਾ ਸੇਲ, ਬੰਪਰ ਸੇਲ ਦੇ ਵਿੱਚ ਇਸ ਦਾ ਰੇਟ ਬਹੁਤ ਘੱਟ ਹੈ। ਸੂਟ ਦੇ ਡਿਜ਼ਾਈਨ ਤੁਹਾਨੂੰ ਇਹ ਖੋਲ੍ਹ ਕੇ ਵੀ ਦਿਖਾਵਾਂਗੇ, ਰੇਟ ਵੀ ਦੱਸਾਂਗੇ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਓ। ਡਿਜ਼ਾਈਨ ਬਹੁਤ ਸੋਹਣੇ ਹੈ, ਦੇਖ ਸਕਦੇ ਹੋ ਤੁਸੀਂ। digital denting ਦੇ ਉੱਪਰ ਪ੍ਰਿੰਟ ਹੈ ਜੀ ਇਹ। ਦਿਖਾਓ ਜੀ, ਖੋਲ੍ਹ ਕੇ ਦਿਖਾਓ ਜੀ ਇਸ ਡਿਜ਼ਾਈਨ ਸਾਰੇ। ਇਸ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਤੇ ਬੈਲ ਆਈਕਨ ਤੇ ਕਰ ਦਿਓ ਪ੍ਰੈਸ, ਤਾਂ ਜੋ ਆਉਣ ਵਾਲੀਆਂ ਵੀਡੀਓਜ਼, ਨਵੀਆਂ-ਨਵੀਆਂ ਵੀਡੀਓਜ਼ ਤੁਹਾਡੇ ਤੱਕ ਪਹੁੰਚ ਸਕਣ। ਦਿਖਾਉਣ ਲੱਗਿਆ ਤੁਹਾਨੂੰ ਇਹ ਡਿਜ਼ਾਈਨ ਖੋਲ੍ਹ ਕੇ ਜੀ। ਹਾਂਜੀ, ਦੇਖੋ ਜੀ ਡਿਜ਼ਾਈਨ, ਬਹੁਤ ਹੀ ਸੋਹਣਾ ਡਿਜ਼ਾਈਨ ਹੈ। digital denting ਪ੍ਰਿੰਟ ਹੈ ਜੀ। ਰੇਟ ਇਸ ਦਾ ਕੋਈ ਅੱਠ ਸੌ ਨੌ ਸੌ ਨਹੀਂ, ਹਜ਼ਾਰ ਨਹੀਂ, ਸਿਰਫ ਸਾਢੇ ਪੰਜ ਸੌ ਰੁਪਏ ਦਾ ਸੂਟ ਹੈ ਇਹ ਜੀ। ਇਸ ਦੀ ਮੈਚਿੰਗ ਦਿਖਾਓ ਜੀ ਨਾਲ, ਮੈਚਿੰਗ ਸੂਟ ਹੈ ਜੀ। ਦਿਖਾਉਣ ਲੱਗਿਆ ਤੁਹਾਨੂੰ ਜੀ। ਦੇਖੋ ਜੀ, ਦੇਖੋ ਜੀ, ਬਹੁਤ ਹੀ ਸੋਹਣਾ ਡਿਜ਼ਾਈਨ ਹੈ ਜੀ। ਬਾਜ਼ਾਰ ਦੇ ਵਿੱਚ ਇਹ ਮਹਿੰਗਾ ਮਿਲਣਾ ਹੈ, ਮੱਤੀ ਵਾਲਿਆਂ ਦੇ ਸ਼ੋਰੂਮ 'ਚ ਧਮਾਕਾ ਬੰਪਰ ਸੇਲ ਦੇ ਵਿੱਚ ਇਸ ਦਾ ਰੇਟ ਬਹੁਤ ਘੱਟ ਹੈ, ਸਿਰਫ ਸਾਢੇ ਪੰਜ ਸੌ, ਗਿਆਰਾਂ ਸੌ ਦੇ ਦੋ ਸੂਟ ਜੀ। ਦਿਖਾਉਣ ਲੱਗਿਆ ਹੋਰ ਵੀ ਡਿਜ਼ਾਈਨ ਤੁਹਾਨੂੰ ਜੀ। ਅਗਲਾ ਡਿਜ਼ਾਈਨ ਬਾਟਮ ਹੈ, ਇਸ ਦੀ ਸ਼ਰਟ ਦਿਖਾਓ। ਬਹੁਤ ਪਿਆਰੀ ਮੈਚਿੰਗ ਹੈ, ਕਲਰ ਕੰਬੀਨੇਸ਼ਨ ਬਹੁਤ ਸੋਹਣਾ ਹੈ ਜੀ। ਬਿਲਕੁਲ ਨਵੀਂ ਡਿਜ਼ਾਈਨਿੰਗ ਹੈ, digital denting ਪ੍ਰਿੰਟ ਦੇ ਉੱਪਰ ਨਵੇਂ ਸੂਟ, ਜੋ ਕਿ ਬਾਜ਼ਾਰ ਦੇ ਵਿੱਚ ਅੱਠ ਨੌ ਸੌ ਹਜ਼ਾਰ ਦੀ ਰੇਂਜ 'ਚ ਹੈ। ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ 'ਚ ਇਸ ਦਾ ਰੇਟ ਸਿਰਫ ਸਾਢੇ ਪੰਜ ਸੌ ਰੁਪਏ ਦਾ ਸੂਟ ਹੈ। ਇਹ ਬਹੁਤ ਹੀ ਸੋਹਣਾ ਸੂਟ ਹੈ, ਬਹੁਤ ਘੱਟ ਰੇਟ ਹੈ। ਇਹ ਸਿਰਫ ਮਿਲੇਗਾ ਤੁਹਾਨੂੰ ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ 'ਚ। ਰੰਗ ਡਿਜ਼ਾਈਨ ਇਸ ਦੇ ਬਹੁਤ ਨੇ ਜੀ, ਦਿਖਾਓ ਜੀ। ਬਹੁਤ ਹੀ ਸੋਹਣਾ ਕਲਰ ਹੈ ਜੀ, ਨਵਾਂ ਕਲਰ ਹੈ ਬਿਲਕੁਲ। ਦਿਖਾਓ ਜੀ, ਇੱਕ ਆਹ ਡਿਜ਼ਾਈਨ ਦਿਖਾਓ ਜੀ, ਬਹੁਤ ਸੋਹਣਾ ਡਿਜ਼ਾਈਨ ਹੈ। ਬਹੁਤ ਸੋਹਣੀ ਡਿਜ਼ਾਈਨਿੰਗ ਹੈ ਜੀ।
ਹਾਂਜੀ, ਬਾਕੀ ਇਸ 'ਚ ਹੋਰ ਵੀ ਬਹੁਤ ਡਿਜ਼ਾਈਨਿੰਗ ਹੈ, ਤੁਹਾਨੂੰ ਦਿਖਾਉਣ ਲੱਗੇ ਜੀ। ਤੁਹਾਡਾ ਸਮਾਂ ਜ਼ਿਆਦਾ ਨਾ ਲੈਂਦੇ ਹੋਏ, ਜਿਹੜਾ ਵੀ ਤੁਹਾਨੂੰ ਸੂਟ ਚਾਹੀਦਾ ਹੈ, ਸਕਰੀਨ ਦੇ ਉੱਪਰ ਆਪਣਾ ਨੰਬਰ ਚੱਲ ਰਿਹਾ ਜੀ, ਸਕਰੀਨਸ਼ਾਟ ਲਓ ਤੇ ਤੁਸੀਂ ਆਪਣਾ ਸਕਰੀਨਸ਼ਾਟ ਸਕਰੀਨ ਤੇ ਚੱਲ ਰਹੇ ਨੰਬਰ ਤੇ ਸੈਂਡ ਕਰੋ ਜੀ। ਦੇਖ ਸਕਦੇ ਹੋ ਡਿਜ਼ਾਈਨ ਤੁਸੀਂ, ਬਹੁਤ ਸੋਹਣੇ ਡਿਜ਼ਾਈਨ ਹੈ, ਔਸਮ ਡਿਜ਼ਾਈਨ ਹੈ ਜੀ। ਪੂਰੀ ਤਕੜੀ ਸੇਲ ਲੱਗੀ ਹੋਈ ਹੈ ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ 'ਚ ਜੀ। ਤੁਹਾਨੂੰ ਪਤਾ ਹੀ ਹੈ, ਹਰ ਵਾਰ ਦੀ ਤਰ੍ਹਾਂ ਬੈਸਟ ਕੱਪੜਾ, ਬੈਸਟ ਡਿਜ਼ਾਈਨ, ਬੈਸਟ ਰੇਟ ਤੇ ਹੀ ਲੈ ਕੇ ਆਉਂਦੇ ਹਾਂ। ਹਾਂਜੀ, ਕੱਪੜਾ ਲੈਣ ਲਈ ਪਹੁੰਚੋ ਤੁਸੀਂ ਮੱਤੀ ਵਾਲਿਆਂ ਦੇ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ ਬਰੇਟਾ ਵਿਖੇ। ਜ਼ਿਆਦਾ ਜਾਣਕਾਰੀ ਲਈ ਤੁਸੀਂ ਸਕਰੀਨ ਤੇ ਚੱਲ ਰਹੇ ਨੰਬਰ ਨੰਬਰ ਤੇ ਸੰਪਰਕ ਕਰ ਸਕਦੇ ਹੋ। ਹਾਂਜੀ, ਧਮਾਕਾ ਸੇਲ ਦਾ ਵੱਧ ਤੋਂ ਵੱਧ ਲਾਭ ਉਠਾਓ। ਬੈਨੀਫਿਟ ਲੈਣ ਲਈ ਪਹੁੰਚੋ ਮੱਤੀ ਵਾਲਿਆਂ ਦੇ ਕੱਪੜੇ ਦੇ ਸ਼ੋਰੂਮ ਬਰੇਟਾ ਵਿਖੇ ਜੀ। ਧੰਨਵਾਦ ਜੀ।